ਕਿੱਕਰ ਦੇ ਤੁੱਕੇ ਦੋਸਤੋ, ਪਹਿਲਾਂ ਬਹੁਤ ਜਿਹੜੀਆਂ ਆਪਣੀਆਂ ਮਾਵਾਂ ਭੈਣਾਂ ਝਾੜ ਲੈਂਦੀਆਂ ਸੀ ਤੇ ਬਾਅਦ ਚ ਅਚਾਰ ਪਾਉਂਦੀਆਂ ਸੀ। ਅੱਜ ਕੱਲ੍ਹ ਤਾਂ ਜੀ ਉਹ ਸਮਾਂ ਹੀ ਗਿਆ।
ਮਿਲਦੇ ਨਹੀਂ ਜੀ ਹੁਣ।
ਫਿਰ ਤੁਸੀਂ ਕਿੱਥੋਂ ਲਿਆਏ ਜੀ?
ਬਸ ਅਸੀਂ ਅੱਗੇ ਮੰਗਾ ਲੈਂਦੇ ਹਾਂ ਜੀ, ਬੱਚੇ ਤੋੜ ਲੈਂਦੇ ਨੇ।
ਠੀਕ ਹੈ ਜੀ।
ਬੱਚਿਆਂ ਤੋਂ ਮੰਗਾ ਲੈਂਦੇ ਹਾਂ।
ਲਓ ਬਈ, ਬਾਬੇ ਫਰੀਦ ਦੇ ਮੇਲੇ ਤੇ ਸਟਾਲ ਨੰਬਰ ਆਪਣੇ ਕਿੰਨਾ ਜੀ?
119 ਨੰਬਰ ਆ ਜੀ।
119 ਨੰਬਰ ਆ। ਤੁਹਾਨੂੰ ਇਹ ਅਚਾਰ ਜਿਹੜੇ ਦਿਖਾ ਰਹੇ ਆ, ਇੱਥੋਂ ਮਿਲੂਗਾ। ਹਜੇ ਮੇਲਾ ਐਤਵਾਰ ਤੱਕ ਹੈ, ਹਨਾ?
ਹਾਂਜੀ, ਹੈ।
ਐਤਵਾਰ ਤੱਕ ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ। ਤੁੱਕੇ ਆ ਗਿਆ, ਤੁੱਕਿਆਂ ਦਾ ਅਚਾਰ ਆ ਗਿਆ ਜੀ।
ਇਹ ਤੁੰਬਾ ਜੀ, ਕੌੜ ਤੁੰਬਾ।
ਲਓ ਵੀ, ਤੁੰਮੇ ਦਾ ਅਚਾਰ ਜੇ ਕਿਸੇ ਨੇ ਲੈਣਾ, ਮੰਨ ਲਓ ਜੇ ਕਿਸੇ ਨੂੰ ਕਬਜ਼ ਦੀ ਪ੍ਰੋਬਲਮ ਆ ਜਾਂ ਕੋਈ ਹੋਰ ਵੀ ਸਮੱਸਿਆ ਤੋਂ ਗੱਲ ਕਰਦਾ।
ਹਾਂਜੀ, ਹਾਂਜੀ।
ਹਾਂਜੀ, ਜੋੜਾਂ ਜਾੜਾਂ ਤੋਂ ਕੌੜ ਤੁੰਮਾ ਜਿਵੇਂ ਬਹੁਤ ਹੀ ਸਰੀਰ ਵਾਸਤੇ ਚੰਗਾ ਹੀ ਚੰਗਾ ਹੈ ਜੀ। ਕੁੱਲ ਮਿਲਾ ਕੇ ਆਪਾਂ ਅੱਜ ਕੱਲ੍ਹ ਪੁਰਾਣੇ ਬਜ਼ੁਰਗਾਂ ਤੋਂ ਸੁਣਦੇ ਆ ਰਹੇ ਹਾਂ।
ਹਾਂਜੀ, ਹਾਂਜੀ।
ਤੇ ਇੱਥੇ ਤੁਹਾਨੂੰ ਅਚਾਰ ਮਿਲ ਜੂਗਾ ਬਣਿਆ ਬਣਾਇਆ।
ਹਾਂਜੀ।
ਤੇ ਆਹ ਕਿਹੜਾ ਆ ਗਿਆ ਜੀ ਫੇਰ?
ਇਹ ਆ ਗਿਆ ਜੀ ਆਪਣਾ ਹਰੜ ਦਾ ਮੁਰੱਬਾ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਦੋਸਤੋ, ਅੱਜ ਆਪਾਂ ਬਾਬਾ ਫਰੀਦ ਜੀ ਦੇ ਮੇਲੇ ਤੇ ਖੜੇ ਆ। ਮੇਲੇ ਤੇ ਜਿਹੜੀ ਆਪਣੇ ਮਾਤਾ ਜੀ ਨੇ ਸਟਾਲ ਲਾਈ ਆ ਅਚਾਰ ਦੀ, ਅਚਾਰ ਦੀਆਂ ਵਰਾਇਟੀਆਂ ਇਹਨਾਂ ਕੋਲੇ ਬਹੁਤ ਹੀ ਬੈਸਟ ਤੇ ਵੱਖਰੀਆਂ ਵੱਖਰੀਆਂ ਵਰਾਇਟੀਆਂ। ਬਾਕੀ ਮਾਤਾ ਜੀ ਦਾ ਤਜਰਬਾ ਹੀ ਬਹੁਤ ਪੁਰਾਣਾ, 2009 ਤੋਂ ਇਹ ਬਿਜ਼ਨਸ ਚਲਾ ਰਹੇ ਆ। ਆਪਾਂ ਸਾਰੀ ਜਾਣਕਾਰੀ ਲਵਾਂਗੇ ਵੀ ਕਿਹੜੇ ਕਿਹੜੇ ਪ੍ਰੋਡਕਟ ਆ ਤੁਹਾਡੇ ਕੋਲ ਤੇ ਕਿਹੜੇ ਕਿਹੜੇ ਆਪਾਂ ਨੂੰ ਯਾਨੀ ਬਿਮਾਰੀਆਂ ਤੋਂ ਬਚਾਉਂਦੇ ਆ, ਵੀ ਆਪਣੇ ਲਈ ਕਿੰਨੇ ਕੁ ਫਾਇਦੇਮੰਦ ਆ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਤਾ ਜੀ, ਕੀ ਹਾਲ ਹੈ ਜੀ ਤੁਹਾਡਾ?
ਬਹੁਤ ਵਧੀਆ ਵੀਰ ਜੀ।
ਅੱਜ ਜੀ ਮੇਲੇ ਨੂੰ 5-7 ਦਿਨ ਹੋ ਗਏ ਜੀ ਚੱਲੀ ਜਾਂਦੇ ਨੂੰ।
ਹੋ ਗਏ ਜੀ, ਹਾਂਜੀ।
ਤੇ ਕਿਵੇਂ ਰਿਹਾ ਜੀ ਮਾਹੌਲ?
ਬਹੁਤ ਵਧੀਆ ਰਿਹਾ ਜੀ, ਬਹੁਤ ਵਧੀਆ ਰਿਹਾ ਸਾਡਾ।
ਸੰਗਤ ਬਹੁਤ ਆਈ ਜੀ, ਲੋਕ?
ਬਹੁਤ ਵਧੀਆ ਜੀ, ਬਹੁਤ ਵਧੀਆ। ਧੰਨਵਾਦ ਕਰਦੇ ਹਾਂ ਸਟਾਫ ਦਾ ਜੀ ਸਾਡਾ, ਬਹੁਤ ਵਧੀਆ ਪ੍ਰਮਾਤਮਾ ਦੀ ਕਿਰਪਾ ਨਾਲ ਕਾਰੋਬਾਰ ਚੱਲ ਰਿਹਾ ਜੀ।
ਠੀਕ ਹੈ ਜੀ। ਤੇ ਮਾਤਾ ਜੀ, ਤੁਸੀਂ ਹੈ ਆਪਣਾ ਕਿੱਥੋਂ ਆਏ ਹੋ ਜੀ?
ਅਸੀਂ ਬਰਨਾਲਾ ਜੀ।
ਠੀਕ ਹੈ ਜੀ, ਬਰਨਾਲੇ ਤੋਂ।
ਹਾਂਜੀ।
ਤੇ ਫਿਰ ਸਟਾਲ ਜੀ ਹਰ ਇੱਕ ਮੇਲੇ ਤੇ ਪੰਜਾਬ ਚ ਲਾਉਣੇ ਹੋ?
ਹਾਂਜੀ, ਹਾਂਜੀ ਬੇਟੇ, ਸਰ ਹਰ ਜਗ੍ਹਾ ਤੇ।
ਠੀਕ ਹੈ ਜੀ। ਮਾਤਾ ਜੀ, ਚਲੋ ਅਚਾਰ ਤਾਂ ਬਹੁਤ ਤਰ੍ਹਾਂ ਦੇ ਆਉਂਦੇ ਆ।
ਹਾਂਜੀ।
ਆਪਣੇ ਕੋਲ ਜਿਹੜੀ ਵੱਖਰੀ ਚੀਜ਼ ਕਿਹੜੀ ਹੈ ਜੀ, ਉਹਦੇ ਬਾਰੇ ਸਾਨੂੰ ਦਿਓ ਜਾਣਕਾਰੀ।
ਇੱਕ ਆਪਣੇ ਕੋਲ ਅੰਬ ਹਲਦੀ ਹੈ ਜੀ।
ਠੀਕ ਹੈ ਜੀ। ਇਹ ਦੋਸਤੋ ਅੰਬ ਹਲਦੀ ਹੈ।
ਹਾਂਜੀ।
ਅੰਬ ਹਲਦੀ ਬਹੁਤ ਦੋਸਤ ਜਾਣਦੇ ਹੋਣਗੇ, ਵੈਸੇ ਖਾਣੀ ਬਹੁਤ ਔਖੀ ਹੈ, ਪਰ ਮਾਤਾ ਜੀ ਨੇ ਇਹਦਾ ਅਚਾਰ ਬਣਾਇਆ। ਹਾਂਜੀ, ਇਹਦੇ ਬਾਰੇ ਦੱਸੋ ਜੀ।
ਇਹ ਜੋੜਾਂ ਦਰਦਾਂ ਵਾਸਤੇ ਬੇਟੇ ਬਹੁਤ ਅੱਛੀ ਹੈ ਜੀ।
ਠੀਕ ਹੈ ਜੀ।
ਜੇ ਕੋਈ ਖਾਓ ਬਜ਼ੁਰਗ ਵੀ ਜਾਂ ਕੋਈ ਬੱਚਾ ਵੀ, ਜਿਵੇਂ ਜੋੜ ਦਰਦ ਬੱਚਿਆਂ ਦੇ ਵੀ ਖਾਣ, ਜਮਾਂ ਬਿਲਕੁਲ ਠੀਕ ਕਰ ਦੂਗੀ ਜੀ, ਬਹੁਤ ਵਧੀਆ ਤਿਆਰ ਕੀਤੀ ਹੋਈ ਹੈ।
ਬਹੁਤ ਵਧੀਆ, ਯਾਨੀ ਆਪਾਂ ਨੂੰ ਤਿਆਰ ਵੀ ਵਧੀਆ ਕੀਤੀ, ਖਾਣੀ ਵੀ ਸੌਖੀ ਹੈ ਜੀ, ਮਸਾਲੇ ਵਧੀਆ ਪਾਏ ਆ ਜੀ।
ਹਾਂਜੀ, ਹਾਂਜੀ।
ਆਮ ਤਾਂ ਹੁਣ ਕੱਚੀ ਖਾਣੀ ਔਖੀ ਹੋ ਜਾਂਦੀ ਹੈ।
ਹਾਂਜੀ, ਹਾਂਜੀ।
ਜਿਵੇਂ ਮੰਨ ਲਓ ਜੋੜਾਂ ਦਰਦਾਂ ਦੀ ਆਮ ਹੀ ਸਮੱਸਿਆ ਚੱਲ ਰਹੀ ਤੇ ਰੋਟੀ ਨਾਲ ਹੀ ਖਾ ਸਕਦੇ ਆ?
ਹਾਂਜੀ, ਹਾਂਜੀ, ਰੋਟੀ ਨਾਲ ਜੀ, ਰੋਟੀ ਨਾਲ।
ਠੀਕ ਹੈ ਜੀ। ਤੇ ਹੋਰ ਜੀ?
ਇਹ ਢੇਂਗੂ ਦਾ ਅਚਾਰ ਹੈ ਜੀ ਆਪਣੇ ਕੋਲੇ।
ਠੀਕ ਹੈ ਜੀ।
ਇਹ ਅਦਰਕ ਆ ਗਿਆ ਜੀ।
ਠੀਕ ਹੈ ਜੀ, ਇਹਦਾ ਰੇਟ ਦੱਸੋ ਮਾਤਾ ਜੀ।
ਇਹਦਾ 250 ਰੁਪਏ ਕਿਲੋ ਹੈ ਜੀ।
ਠੀਕ ਹੈ ਜੀ।
ਹਾਂਜੀ। ਇਹ ਢੇਂਗੂ ਦਾ ਅਚਾਰ ਹੈ ਜੀ, ਇਹ ਵੀ 250 ਰੁਪਏ ਕਿਲੋ ਆ।
ਠੀਕ ਹੈ ਜੀ।
ਇਹ ਅਦਰਕ ਆ ਜੀ।
ਠੀਕ ਹੈ ਜੀ।
ਇਹ ਵੀ 250 ਰੁਪਏ ਕਿਲੋ ਆ ਜੀ।
ਅਦਰਕ ਜਿਵੇਂ ਹੁਣ ਗਰਮੀ ਹੈ ਜੀ ਕਿ ਕੋਈ ਨਹੀਂ ਹੈ?
ਬਹੁਤ ਚੱਲਦਾ ਜੀ, ਖਾਂਦੇ ਜਿਹੜੇ ਲੋਕ।
ਚੱਲੀ ਜਾਂਦਾ।
ਹਾਂਜੀ, ਹਾਂਜੀ, ਚੱਲੀ ਜਾਂਦਾ ਜੀ।
ਠੀਕ ਹੈ ਜੀ।
ਇਹ ਲਾਲ ਮਿਰਚ ਹੈ ਜੀ ਆਪਣੇ ਕੋਲੇ, ਬਹੁਤ ਵਧੀਆ ਵੇਸਟ।
ਤੇ ਮਸਾਲੇ ਜਿਹੜੇ ਫਿਰ ਮਾਤਾ ਜੀ ਤੁਸੀਂ ਪਾਉਣੇ ਹੋ, ਵੀ ਆਪਦੇ ਤਿਆਰ ਜਾਂ?
ਆਪਦੇ ਤਿਆਰ ਕਰਕੇ, ਆਪਦੇ ਘਰ ਦੇ ਪੀਸ ਕੇ ਜੀ ਮੈਂ ਆਪਣੇ।
ਕੋਈ ਜ਼ਿਆਦਾ ਕੈਮੀਕਲ ਨਹੀਂ ਵਿੱਚ?
ਨਹੀਂ ਜੀ ਨਹੀਂ, ਕੈਮੀਕਲ ਵਾਲੇ ਅਚਾਰ ਨਹੀਂ।
ਠੀਕ ਹੈ ਜੀ।
ਇਹ ਆ ਗਈ ਜੀ ਹਰੀ ਮਿਰਚ ਆਪਣੀ।
ਠੀਕ ਹੈ ਜੀ।
ਇਹ ਮਿੱਠੀ ਚਟਨੀ ਹੈ ਜੀ ਆਪਣੇ ਕੋਲੇ।
ਤੇ ਮਿੱਠੀ ਚਟਨੀ ਫਿਰ ਕਾਹਦੇ ਤੋਂ ਤਿਆਰ ਕੀਤੀ ਹੈ ਜੀ?
ਇਹ ਵੀ ਗੁੜ ਤੋਂ।
ਓਕੇ।
ਗੁੜ।
ਗੁੜ। ਨਹੀਂ, ਆਹ ਪ੍ਰੋਡਕਟ ਕੀ ਹੈ ਜੀ?
ਕੱਚੇ ਅੰਬਾਂ ਦਾ। ਕੱਚੇ ਅੰਬਾਂ ਦਾ, ਇਹ ਤਾਂ ਜੀ ਚੈਰੀ ਦਾ ਪੀਸ ਦੇ ਵਿੱਚ।
ਠੀਕ ਹੈ ਜੀ।
ਵੈਸੇ ਚਟਨੀ ਹੈ ਤਾਂ ਇਹ।
ਠੀਕ ਹੈ ਜੀ।
ਇਹਦੇ ਵਿੱਚ ਆਪਣੇ ਮੇਵੇ ਪਾਏ ਹੋਏ ਨੇ ਰਾਜੇ।
ਠੀਕ ਹੈ ਜੀ।
ਜਿਵੇਂ ਕਾਜੂ ਹੋ ਗਏ।
ਠੀਕ ਹੈ ਜੀ।
ਆਹ ਦੇਖੋ, ਆਹ ਸਾਰੇ ਕਾਜੂ ਨੇ ਜੀ।
ਲਓ।
ਇਹ ਆ ਗਿਆ ਜੀ ਮਿੱਠਾ ਨਿੰਬੂ ਆਪਣੇ ਕੋਲ।
ਠੀਕ ਹੈ ਜੀ।
ਇਹ ਆ ਗਿਆ ਬੇਟੇ ਆਪਣੇ ਕੋਲ ਕਰੇਲੇ ਦਾ achar ਜੀ, ਸ਼ੂਗਰ ਫ੍ਰੀ।
ਕਰੇਲਿਆਂ ਦਾ achar. ਠੀਕ ਹੈ ਜੀ।
ਇਹਦੇ ਸ਼ੂਗਰ ਫ੍ਰੀ ਹੁੰਦਾ ਜੀ।
ਸ਼ੂਗਰ ਵਾਲਿਆਂ ਨੂੰ ਬਹੁਤ ਹੀ ਚੰਗਾ ਹੈ।
ਬਹੁਤ ਅੱਛਾ, ਹਾਂਜੀ। ਹਾਂਜੀ। ਇਹ ਆ ਗਿਆ ਜੀ ਆਪਣੇ ਕੋਲ ਗਾਜਰ ਦਾ।
ਠੀਕ ਹੈ ਜੀ।
ਇਹ ਡੇਲਾ ਆ ਗਿਆ ਬੇਟੇ ਆਪਣੇ ਕੋਲੇ।
ਆ ਵਿਖਾਇਓ ਕੈਮਰਾਮੈਨ।
ਡੇਲਾ ਆਪਣੇ ਪੰਜਾਬ ਦੇ ਵਿੱਚੋਂ ਮਿਲਦਾ ਨਹੀਂ, ਅਸੀਂ ਹਰਿਆਣੇ ਤੋਂ ਮੰਗਵਾਉਂਦੇ ਹਾਂ ਜੀ।
ਅੱਛਾ ਜੀ, ਇਹ ਹਰਿਆਣੇ ਤੋਂ, ਹਰਿਆਣੇ ਦਾ ਫਿਰ
ਟਰੱਕ ਭਰ ਕੇ, ਗੱਡੀ ਭਰ ਕੇ, ਹਾਂਜੀ।
ਠੀਕ ਹੈ ਜੀ।
ਮੰਗਵਾ ਲੈਂਦੇ ਹਾਂ ਇਕੱਠਾ। ਇਹ ਆ ਗਿਆ ਜੀ ਆਪਣਾ ਕਰੌਂਦਾ, ਇਹ ਸਮਾਣੇ ਵੱਲੋਂ ਮਿਲਦਾ ਜੀ।
ਕਾਹਦਾ ਇਹ ਕਿਹੜੇ?
ਕਰੌਂਦਾ ਜੀ, ਕਰੌਂਦਾ।
ਕਰੌਂਦਾ।
ਚੈਰੀ ਕਰੌਂਦਾ, ਜਿਵੇਂ ਉਹਦੀ ਚੈਰੀ ਲਾਲ ਬਣੀ ਹੋਈ ਹੈ।
ਠੀਕ ਹੈ, ਇਹ ਕਰੌਂਦਾ ਫਿਰ ਮੰਨ ਲਓ ਕੋਈ ਆਪਣੇ ਸਰੀਰ ਵਾਸਤੇ ਕੀ ਕੀ ਫਾਇਦੇ ਕਰਦਾ?
ਇਹਦੇ ਵਿੱਚ ਇਹ ਆਪਾਂ ਨੂੰ ਜਿਵੇਂ ਲੀਵਰ ਦੇ ਵਾਸਤੇ ਬਹੁਤ ਅੱਛਾ ਜੀ ਇਹ।
ਅੱਛਾ ਜੀ।
ਹਾਂਜੀ।
ਇਹ ਫਿਰ ਜੇ ਕਿਸੇ ਨੇ ਮੰਨ ਲਓ achar ਖਾਣਾ ਹੋਵੇ ਡੇਲੀ, ਇੱਕ ਬੰਦਾ ਕਿੰਨੇ ਕੁ ਖਾਣਾ ਜ਼ਰੂਰੀ ਹੈ?
ਇੱਕ ਦੋ ਪੀਸ ਖਾ ਲਏ ਜੀ ਇਹ।
ਠੀਕ ਹੈ ਜੀ।
ਹਾਂਜੀ, ਇੱਕ ਦੋ ਪੀਸ ਖਾ ਲਏ।
ਠੀਕ ਹੈ ਜੀ। ਦੂਜੇ ਵੀ ਪ੍ਰੋਡਕਟ ਦੱਸੋ, ਵਿਖਾਇਓ ਜੀ ਮਾਤਾ ਜੀ।
ਹਾਂਜੀ, ਹਾਂਜੀ, ਆਓ।
ਆ ਜਾ ਕੈਮਰਾਮੈਨ।
ਬੇਲਗਿਰੀ ਦਾ ਹੈਗਾ ਪੁੱਤ, ਬੇਲਗਿਰੀ ਦਾ। ਬੇਲਗਿਰੀ ਹੈਗਾ ਜੀ।
ਆਹ ਕਿਹੜੀ?
ਆਹ ਹੈ ਜੀ ਤੁੱਕੇ, ਕਿੱਕਰ ਦੀ ਫਲੀ।
ਤੁੱਕੇ।
ਹਾਂਜੀ।
ਕਿੱਕਰ ਦੇ ਤੁੱਕੇ ਦੋਸਤੋ, ਪਹਿਲਾਂ ਬਹੁਤ ਜਿਹੜੀਆਂ ਆਪਣੀਆਂ ਮਾਵਾਂ ਭੈਣਾਂ ਝਾੜ ਲੈਂਦੀਆਂ ਸੀ ਤੇ ਬਾਅਦ ਚ achar ਪਾਉਂਦੀਆਂ ਸੀ।
ਹਾਂਜੀ।
ਅੱਜ ਕੱਲ੍ਹ ਤਾਂ ਜੀ ਉਹ ਸਮਾਂ ਹੀ ਗਿਆ।
ਮਿਲਦੇ ਨਹੀਂ ਜੀ ਹੁਣ ਤਾਂ।
ਫਿਰ ਤੁਸੀਂ ਕਿੱਥੋਂ ਲਿਆਏ ਜੀ?
ਬਸ ਅਸੀਂ ਅੱਗੇ ਮੰਗਾ ਲੈਂਦੇ ਹਾਂ ਜੀ, ਬੱਚੇ ਤੋੜ ਲੈਂਦੇ ਨੇ।
ਠੀਕ ਹੈ ਜੀ।
ਬੱਚਿਆਂ ਤੋਂ ਮੰਗਾ ਲੈਂਦੇ ਹਾਂ।
ਲਓ ਬਈ, ਬਾਬੇ ਫਰੀਦ ਦੇ ਮੇਲੇ ਤੇ ਸਟਾਲ ਨੰਬਰ ਆਪਣੇ ਕਿੰਨਾ ਜੀ?
119 ਨੰਬਰ ਆ ਜੀ।
119 ਨੰਬਰ ਆ। ਤੁਹਾਨੂੰ ਇਹ achar ਜਿਹੜੇ ਦਿਖਾ ਰਹੇ ਆ, ਇੱਥੋਂ ਮਿਲੂਗਾ। ਹਜੇ ਮੇਲਾ ਐਤਵਾਰ ਤੱਕ ਹੈ, ਹਨਾ?
ਹਾਂਜੀ, ਹੈ।
ਐਤਵਾਰ ਤੱਕ ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ। ਤੁੱਕੇ ਆ ਗਿਆ, ਤੁੱਕਿਆਂ ਦਾ achar ਅਗਲਾ ਜੀ।
ਹਾਂਜੀ। ਇਹ ਤੁੰਬਾ ਜੀ, ਕੌੜ ਤੁੰਬਾ।
ਲਓ ਵੀ, ਤੁੰਮੇ ਦਾ achar ਜੇ ਕਿਸੇ ਨੇ ਲੈਣਾ, ਮੰਨ ਲਓ ਜੇ ਕਿਸੇ ਨੂੰ ਕਬਜ਼ ਦੀ ਪ੍ਰੋਬਲਮ ਆ ਜਾਂ ਕੋਈ ਹੋਰ ਵੀ ਸਮੱਸਿਆ ਤੋਂ ਗੱਲ ਕਰਦਾ ਨਾ।
ਕੌੜ ਤੁੰਬਾ। ਸ਼ੂਗਰ ਵਾਸਤੇ। ਹਾਂਜੀ, ਹਾਂਜੀ।
ਹਾਂਜੀ, ਜੋੜਾਂ ਜਾੜਾਂ ਤੋਂ ਕੌੜ ਤੁੰਮਾ ਜਿਵੇਂ ਬਹੁਤ ਹੀ ਸਰੀਰ ਵਾਸਤੇ ਚੰਗਾ ਹੀ ਚੰਗਾ ਹੈ। ਕੁੱਲ ਮਿਲਾ ਕੇ ਆਪਾਂ ਅੱਜ ਕੱਲ ਪੁਰਾਣੇ ਬਜ਼ੁਰਗਾਂ ਤੋਂ ਸੁਣਦੇ ਆ ਰਹੇ ਹਾਂ।
ਹਾਂਜੀ, ਹਾਂਜੀ।
ਤੇ ਇੱਥੇ ਤੁਹਾਨੂੰ achar ਮਿਲ ਜੂਗਾ ਬਣਿਆ ਬਣਾਇਆ।
ਹਾਂਜੀ।
ਤੇ ਆਹ ਕਿਹੜਾ ਹੈਗਾ ਜੀ ਫੇਰ?
ਇਹ ਆ ਗਿਆ ਜੀ ਆਪਣਾ ਹਰੜ ਦਾ ਮੁਰੱਬਾ ਜੀ। ਇਹ ਪੇਟ ਵਾਸਤੇ ਬਹੁਤ ਅੱਛਾ ਜੀ ਇਹ।
ਖਰੜ। ਹਰੜ, ਹਰੜ, ਹਰੜ।
ਹਰੜ।
ਠੀਕ ਹੈ ਜੀ।
ਹਾਂਜੀ।
ਇਹ ਪੇਟ ਵਾਸਤੇ ਅੱਛਾ ਹੁੰਦਾ? ਪੇਟ ਦੀਆਂ ਬਿਮਾਰੀਆਂ ਕਿਹੜੀ ਕਿਹੜੀਆਂ?
ਪੇਟ ਵਾਸਤੇ। ਜਿਵੇਂ ਗੈਸ, ਕਬਜ਼, ਦਰਦ ਖਤਮ ਕਰਦੀ ਹੈ ਜੀ ਇਹ।
ਠੀਕ ਹੈ ਜੀ।
ਰਾਤ ਨੂੰ ਇੱਕ ਪੀਸ ਖਾਓ ਜੀ ਰੋਟੀ ਤੋਂ ਬਾਅਦ, ਪੇਟ ਬਿਲਕੁਲ ਸਾਫ਼।
ਠੀਕ ਹੈ ਜੀ। ਅੱਛਾ, ਇਹ ਰੋਟੀ ਖਾ ਕੇ ਬਾਅਦ ਚ ਪੈਣ ਲੱਗੇ ਨਾ, ਇਹ ਮਿੱਠਾ ਹੁੰਦਾ ਜਾਂ ਨਹੀਂ ਜ਼ਿਆਦਾ?
ਬਾਅਦ ਚ ਇੱਕ ਪੀਸ, ਹਾਂਜੀ। ਹਾਂਜੀ, ਹਾਂਜੀ, ਦੁੱਧ ਨਾਲ ਬੱਚੇ ਵੀ ਖਾਣਗੇ ਜੀ, ਆਪ ਵੀ ਖਾ ਸਕਦੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਦੇਖ ਲਓ ਵੀਰ ਜੀ ਥੋੜਾ ਜਿਹਾ।
ਠੀਕ ਹੈ, ਨਹੀਂ ਨਹੀਂ, ਕੋਈ ਗੱਲ ਨਹੀਂ, ਵੈਸੇ ਕਰੀ ਜਾਂਦੇ ਅਸੀਂ, ਵੀਡੀਓ ਚੱਲ ਰਹੀ ਹੈ ਫਿਰ ਟਾਈਮ ਥੋੜਾ ਜਿਹਾ।
ਹਾਂ, ਇਹ ਚੈਰੀ ਆ ਗਈ ਜੀ।
ਠੀਕ ਹੈ ਜੀ, ਆਹ ਚੈਰੀ ਹੈ ਜੀ।
ਇਹ ਬੱਚਿਆਂ ਦਾ ਖੂਨ ਵਧਾਉਂਦੀ ਹੈ ਜੀ ਇਹ ਚੀਜ਼।
ਠੀਕ ਹੈ ਜੀ।
ਹਾਂਜੀ, ਤਾਕਤ ਵਾਲੀ ਹੈ ਬਹੁਤ।
ਠੀਕ ਹੈ ਜੀ। ਤੇ ਆਹ ਤਾਂ ਫੇਰ ਪਹਿਲਾਂ ਲਿਆ ਕੇ
ਇਹ ਚਟਨੀ ਆ ਗਈ ਜੀ। ਇਹ ਆ ਗਿਆ ਜੀ ਆਪਣੇ ਕੋਲ ਬਾਂਸ ਦਾ ਮੁਰੱਬਾ। ਇਹ ਬੱਚਿਆਂ ਦਾ ਕੱਦ ਵਧਾਉਂਦਾ ਜੀ।
ਬਾਂਸ ਜੀ। ਅੱਛਾ ਜੀ। ਨਹੀਂ ਕਹਿੰਦੇ ਬਾਂਸ ਕਿਹੜਾ ਪ੍ਰੋਡਕਟ ਹੈ ਜੀ?
ਇਹ ਬੱਚਿਆਂ ਦੇ, ਹਾਂਜੀ, ਇਹ ਜਿਵੇਂ ਕੱਚੇ ਬਾਂਸ ਦਾ, ਕੱਚੇ ਬਾਂਸ ਜੀ, ਕੱਚੇ
ਕੱਚੇ ਬਾਂਸ ਨੰਬਰ ਭਾਈ।
ਠੀਕ ਹੈ ਜੀ, ਆਹ ਬਾਂਸ ਦੀਆਂ ਸੋਟੀਆਂ ਨੂੰ ਕੱਚੇ ਦਾ ਜਾਨੀ।
ਬਾਂਸ ਦਾ ਮੁਰੱਬਾ। ਹਾਂਜੀ, ਹਾਂਜੀ, ਹਾਂਜੀ ਸਰ, ਹਾਂਜੀ, ਕੱਚੇ ਬਾਂਸ।
ਠੀਕ ਹੈ ਜੀ। ਇਹ ਬੱਚਿਆਂ ਵਾਸਤੇ ਜ਼ਰੂਰੀ ਜ਼ਿਆਦਾ
ਹਾਂਜੀ, ਹਾਂਜੀ, ਬੱਚਿਆਂ ਵਾਸਤੇ ਜੀ, ਬੱਚੇ ਦੀ ਹਾਈਟ ਨਾ ਵਧੇ ਤਾਂ ਬੱਚੇ ਦਾ ਕੱਦ।
ਕੱਦ ਵਧਾਉਂਦਾ। ਜੇ ਮੰਨ ਲਓ ਬਾਂਸ ਦਾ ਦੋਸਤੋ ਬਹੁਤ ਲੰਮੇ ਲੰਮੇ ਹੁੰਦੇ ਜਾਨੀ
ਮਿਹਰਬਾਨੀ ਜੀ।
ਹਾਂਜੀ, ਹਾਂਜੀ, ਹਾਂਜੀ।
ਉਵੇਂ ਵੀ ਸਮਝ ਸਕਦੇ ਜੀ। ਠੀਕ ਹੈ ਜੀ।
ਆਹ ਆਮਲਾ ਵੀ ਵੈਸੇ ਹੀ ਠੰਡਾ ਹੁੰਦਾ ਵੀਰ ਜੀ, ਆਪਾਂ ਨੂੰ ਪਤਾ ਹੀ ਹੈ।
ਹਾਂਜੀ, ਹਾਂ, ਆਮਲੇ ਦਾ ਤਾਂ ਆਪਣਾ ਆਮ ਪਤਾ ਹੀ ਆ।
ਹਾਂਜੀ, ਆਹ ਲਸਣ ਆ ਗਿਆ ਜੀ ਆਪਣੇ ਕੋਲ।
ਲਸਣ ਆ ਗਿਆ ਜੀ ਕੱਚਾ। ਠੀਕ ਹੈ ਜੀ।
ਇਹ ਮਿੱਠਾ ਨਿੰਬੂ ਆ ਗਿਆ ਜੀ, ਇਹ ਖੱਟਾ ਆ ਗਿਆ ਜੀ ਆਪਣੇ ਪਾਸ ਹੈ।
ਠੀਕ ਹੈ ਜੀ। ਲਓ ਵੀ ਦੋਸਤੋ, ਐਤਵਾਰ ਤੱਕ ਮੇਲਾ ਚੱਲਣਾ, ਤੁਸੀਂ ਕਦੋਂ ਵੀ ਆਉਣਾ ਹੈ ਤੇ ਚਾਰ ਲਾਈਨਾਂ ਤੇ ਇੱਥੇ ਤੁਸੀਂ ਲਿਜਾ ਸਕਦੇ ਹੋ। ਸਟਾਲ ਨੰਬਰ ਹੈਗੀ 119 ਜੀ?
ਹਾਂਜੀ, 119।
119 ਹੈ।
ਮੰਦਿਰ ਦੇ ਨਾਲ ਜੀ।
ਮੰਦਿਰ ਦੇ ਨਾਲ ਆ ਤੇ ਆਪਣੇ ਮਾਤਾ ਜੀ ਬਰਨਾਲੇ ਤੋਂ ਆਏ ਆ। ਜਰੂਰ ਮਾਤਾ ਜੀ ਦੀ ਸਟਾਲ ਤੇ ਹੋ ਕੇ ਜਾਓ। ਜੇ ਕਿਸੇ ਨੇ ਟੈਸਟ ਵੀ ਕਰਨਾ ਤਾਂ ਬਿਲਕੁਲ ਫ੍ਰੀ ਟੈਸਟ ਖਾਣ ਨੂੰ ਜੀ।
ਹਾਂਜੀ ਹਾਂਜੀ, ਫ੍ਰੀ।
ਖਾਣ ਨੂੰ ਬਿਲਕੁਲ ਫ੍ਰੀ ਟੈਸਟ।
5-7 ਕਿਲੋ ਤਾਂ ਜੀ ਆਪਣਾ ਟੇਸਟ ਦੇ ਵਿੱਚ ਹੀ ਲੰਘ ਜਾਂਦਾ।
ਠੀਕ ਹੈ ਜੀ, ਠੀਕ ਹੈ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਟਾ।
ਠੀਕ ਹੈ।
ਬਹੁਤ ਵਧੀਆ ਲੱਗਾ ਜੀ ਮੈਨੂੰ।
ਬਹੁਤ।